ਤੁਹਾਡਾ ਇੱਕ ਇੱਕ ਸ਼ੇਅਰ ਇਸ ਭੈਣ ਦੇ ਵਿਆਹ ਦੇ ਲਈ ਮਦਦ ਕਰੇਗਾ। ਮਾਤਾ ਦੇਖੋ ਕਿਸ ਤਰ੍ਹਾਂ ਭਾਵੁਕ ਹੋ ਗਈ। ਭੈਣ ਨੂੰ ਆਪਣੀ ਭੈਣ ਦੇ ਵਾਂਗੂ ਵਿਆਹਾਂਗੇ, ਠੀਕ ਹੈ। ਭੈਣ ਤੋਂ ਵੀ ਇੱਕ ਵਾਅਦਾ ਲੈਨੇ, ਤੁਸੀਂ ਅਗਾਂਹ ਜਾ ਕੇ ਫਤਿਹ।
ਜੋ ਤੁਹਾਡੀ ਪੁੱਤ ਇੱਛਾ, ਅਸੀਂ ਮੂੰਹੋਂ ਨਹੀਂ ਆਪਣੇ ਕੁਛ ਵੀ ਨਹੀਂ ਆਖ ਸਕਦੇ।
ਜਿਹੜਾ ਵੀਰ ਵਾ ਉਹ ਨਸ਼ੇ ਦਾ ਆਦੀ ਸੀ ਤੇ ਜਿਹਦੇ ਕਰਕੇ ਬਹੁਤ ਜ਼ਿਆਦਾ ਟੀਬੀ ਦਾ ਮਰੀਜ਼ ਹੋ ਗਿਆ। ਦਸਾਂ ਦਿਨਾਂ ਨੂੰ ਵਿਆਹ ਵਾ। ਸਾਡੇ ਵਰਗੇ ਬੰਦਿਆਂ ਨੂੰ ਲਾਲਚੀ ਬੰਦੇ ਬਹੁਤ ਜ਼ਿਆਦਾ ਮਿਲਦੇ ਆ।
ਬਿਲਕੁਲ ਬਿਲਕੁਲ।
ਇਧਰੋਂ ਵੀ ਲੈ ਲੈਂਦੇ, ਉਧਰੋਂ ਵੀ ਲੈ ਲੈਂਦੇ ਆ, ਇਧਰੋਂ ਵੀ ਕਰ ਲੈਂਦੇ ਆ।
ਨਾਲ ਸਾਡਾ ਜਿਹੜਾ ਦਸਵੰਧ ਆ ਉਹ ਸਹੀ ਜਗ੍ਹਾ ਤੇ ਪਹੁੰਚੇ।
ਸਹੀ ਜਗ੍ਹਾ ਚੱਲ ਜੇ।
ਇਹਨਾਂ ਨੇ ਕਿਹਾ ਵੀ ਜੀ ਜੋ ਵੀ ਤੁਸੀਂ ਸਾਡੀ ਹੈਲਪ ਕਰ ਦੋਗੇ ਨਾ, ਅਸੀਂ ਉਹਦੇ ਵਿੱਚ ਹੀ ਰਾਜੀ ਹਾਂ। ਅਗਲੇ ਪਾਰਟ ਕੁਛ ਹੀ ਦਿਨਾਂ ਬਾਅਦ ਭੈਣ ਦੇ ਵਿਆਹ ਦਾ ਜਿਹੜਾ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇਹ ਸਹਿਯੋਗ ਜ਼ਰੂਰ ਦਿਓ, ਮੈਂ ਬਾਰ-ਬਾਰ ਇਹ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅੱਜ ਪਿੰਡ ਗਹਿਰੀ ਵਿੱਚ ਪਹੁੰਚੇ ਸੀਗੇ, ਭੈਣ ਸੁਮਨਦੀਪ ਕੌਰ ਦੇ ਘਰ ਪਹੁੰਚੇ ਹੋਏ ਆ, ਜਿਨ੍ਹਾਂ ਦਾ ਵਿਆਹ ਕਿੰਨੀ ਤਰੀਕ ਦਾ ਰੱਖਿਆ ਗਿਆ?
ਚੌਦਾਂ ਤਰੀਕ ਨੂੰ ਰੱਖਿਆ ਗਿਆ, ਚੌਦਾਂ ਜੁਲਾਈ ਨੂੰ ਆ ਦਸ
ਚੌਦਾਂ ਜੁਲਾਈ, ਹਾਂ ਚੌਦਾਂ ਜੁਲਾਈ ਦਾ ਰੱਖਿਆ ਗਿਆ ਆ। ਤੇ ਪਰਿਵਾਰ ਜਿਹੜਾ ਆ ਬਹੁਤ ਲੋੜਵੰਦ ਆ। ਜਿਹੜੇ ਪਿਤਾ ਜੀ ਆ ਉਹ ਟੀਬੀ ਦੇ ਮਰੀਜ਼ ਆ ਤੇ ਕਾਫੀ ਜਿਹੜੇ ਘਰ ਦੇ ਹਾਲਾਤ ਮੁਸ਼ਕਲ ਬਣੇ ਹੋਏ ਆ, ਜਿਹਦੇ ਕਰਕੇ ਰੋਟੀ ਤੋਂ ਵੀ ਮੁਹਤਾਜ ਨੇ। ਤੇ ਆਪ ਜੀ ਨੂੰ ਬੇਨਤੀ ਆ ਕਿ ਭੈਣ ਦੇ ਵਿਆਹ ਵਾਸਤੇ ਆਪ ਜੀ ਜੋ ਵੀ ਤਿਲ ਫੁੱਲ ਜਿਹੜੀ ਹੈਲਪ ਆ ਉਹ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਵਿਆਹ ਨੂੰ ਸਿਰਫ ਰਹਿ ਗਏ ਨੇ ਦਸ ਦਿਨ। ਹਾਲੇ ਤੱਕ ਪਰਿਵਾਰ ਨੇ ਕਿਸੇ ਵੀ ਤਰ੍ਹਾਂ ਦਾ ਲੀੜਾ ਕੱਪੜਾ ਕੁਛ ਵੀ ਨਹੀਂ ਬਣਾਇਆ। ਕਿਸੇ ਵੀ ਤਰ੍ਹਾਂ ਦੀ ਆਪ ਜੀ ਤਿਲ ਫੁੱਲ ਹੈਲਪ ਕਰਨਾ ਚਾਹੁੰਦੇ ਹੋ, ਆਪ ਜੀ ਨੂੰ ਪਰਿਵਾਰ ਦਾ ਡਾਇਰੈਕਟ ਫੋਨ ਨੰਬਰ ਵੀ ਦਿੱਤਾ ਜਾਊਗਾ, ਪਰਿਵਾਰ ਦਾ ਐਡਰੈਸ ਵੀ ਦਿੱਤਾ ਜਾਊਗਾ। ਆਪ ਸਿੱਧਾ ਪਰਿਵਾਰ ਦੇ ਘਰ ਪਹੁੰਚ ਕੇ ਵੀ ਜਿਹੜੀ ਹੈਲਪ ਆ ਉਹ ਕਰ ਸਕਦੇ ਹੋ।
ਕਰ ਸਕਦੇ ਹੋ।
ਤੇ ਜੋ ਸੰਗਤ ਮਦਦ ਨਹੀਂ ਕਰ ਸਕਦੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਸ ਦੇ ਨਾਲ ਹੋਰ ਡੋਨਰਾਂ ਤੱਕ ਵੀਡੀਓ ਜਿਹੜੀ ਪਹੁੰਚੇਗੀ ਤੇ ਇਸ ਪਰਿਵਾਰ ਜਿਹੜੀ ਹੈ ਹੋਰ ਹੈਲਪ ਹੋ ਸਕਦੀ ਆ। ਮੇਰੇ ਨਾਲ ਹਰਪ੍ਰੀਤ ਭਾਜੀ ਪਹੁੰਚੇ ਆ। ਇਹ ਵੀਰ ਕਾਫੀ ਲੰਮੇ ਸਮੇਂ ਤੋਂ ਹਿੰਮਤ ਐਨ ਜੀ ਓ ਨਾਮ ਤੋਂ ਚਲਾ ਰਹੇ ਆਪਣੀ ਲੈਬ ਵੀ ਤੇ ਬਹੁਤ ਵਧੀਆ ਸੇਵਾ ਕਰ ਰਹੇ। ਤੇ ਮੈਂ ਹਰਪ੍ਰੀਤ ਭਾਜੀ ਨੂੰ ਕਹੂੰਗਾ ਵੀ ਵਿਊਅਰਸ ਨੂੰ ਕੁਛ ਨਾ ਕੁਛ ਆਪਣੇ ਬਾਰੇ ਦੱਸਣ ਤੇ ਨਾਲ ਪਰਿਵਾਰ ਦੇ ਹਾਲਾਤਾਂ ਬਾਰੇ ਕੁਛ ਦੱਸਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਅੱਜ ਤੋਂ ਤਕਰੀਬਨ ਡੇਢ ਸਾਲ ਪਹਿਲਾਂ ਮੈਨੂੰ ਇਸ ਭੈਣ ਦਾ ਫੋਨ ਆਇਆ ਸੀ, ਭੈਣ ਰਾਜਵੀਰ ਦਾ, ਤੇ ਜਿਨ੍ਹਾਂ ਨੇ ਇੱਕ ਗੁਹਾਰ ਲਾਈ ਸੀ ਕਿ ਮੈਂ ਆਪਣੇ ਘਰ ਦੇ ਹਾਲਾਤ ਜੋ ਵੀਰ ਜੀ ਹੋਣਾਂ ਨੇ ਤੁਹਾਨੂੰ ਦੱਸੇ ਆ, ਤੁਸੀਂ ਸਾਡੀ ਵੀਡੀਓ ਦੇ ਵਿੱਚ ਵੀ ਪਹਿਲਾਂ ਵੇਖ ਲਏ ਹੋਣਗੇ, ਜਿਹਨਾਂ ਜਿਨ੍ਹਾਂ ਨੇ ਵੇਖੀਆਂ ਸਾਡੀ ਵੀਡੀਓ। ਉਹਦੇ ਵਿੱਚ ਜਿਹੜਾ ਵੀਰ ਵਾ ਉਹ ਨਸ਼ੇ ਦਾ ਆਦੀ ਸੀ ਤੇ ਜਿਹਦੇ ਕਰਕੇ ਬਹੁਤ ਜ਼ਿਆਦਾ ਟੀਬੀ ਦਾ ਮਰੀਜ਼ ਹੋ ਗਿਆ, ਜਿਹਦਾ ਚੂਲੇ ਨੂੰ ਪੈ ਗਈ ਤੇ ਉੱਠ ਬਿਲਕੁਲ ਵੀ ਤੁਰ ਫਿਰ ਨਹੀਂ ਸਕਦਾ। ਤੇ ਅੱਜ ਉਸੇ ਉਸੇ ਦੀ ਧੀ ਦਾ ਵਿਆਹ ਵਾ ਚੌਦਾਂ ਤਰੀਕ ਨੂੰ, ਆ ਚੌਦਾਂ ਜੁਲਾਈ ਨੂੰ, ਅੱਜ ਦੋ ਤਰੀਕ ਹੋ ਗਈ ਆ, ਦਸਾਂ ਦਿਨਾਂ ਨੂੰ ਵਿਆਹ ਵਾ, ਦਸਾਂ ਦਿਨਾਂ ਨੂੰ ਵਿਆਹ। ਮੈਨੂੰ ਇੱਕ ਗੱਲ ਉਸ ਭੈਣ ਦੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਸੀ ਕਿ ਕਿ ਭੈਣ ਨੇ ਰਾਸ਼ਨ ਤੋਂ ਇਲਾਵਾ ਹੋਰ ਕਦੀ ਕੋਈ ਮੰਗ ਨਹੀਂ ਰੱਖੀ।